ਅਕਸਰ ਹੀ ਤੁਸੀਂ ਇਹ ਰੇਹੜੀਆਂ ਇਸ ਤਰੀਕੇ ਦੀਆਂ ਦੇਖੀਆਂ ਹੋਣਗੀਆਂ, ਇਹਨਾਂ ਰੇਹੜੀਆਂ ਉੱਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨਜ਼ਰ ਆਉਂਦੇ ਹੋਣਗੇ, ਪਰ ਇਹ ਮਿਹਨਤ ਦੀ ਇੱਕ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਜਿਹੜੀ ਕਿ ਕਹਿੰਦੇ ਹਨ ਕਿ ਪੰਜਾਬੀ ਮਿਹਨਤ ਤੋਂ ਕਦੀ ਡਰਦੇ ਨਹੀਂ ਹਨ। ਰੋਜ਼ਾਨਾ ਹੀ ਘਰੋਂ ਨਿਕਲਦੇ ਹਨ। ਦੋ ਬੇਟੀਆਂ ਹਨ, ਪਤਨੀ ਹੈ, ਮਾਤਾ ਹੈ, ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਇਹ ਕੰਮ ਸ਼ੁਰੂ ਕੀਤਾ ਹੈ।
ਕੰਮ ਤੇ ਕਰਨਾ ਹੀ ਪੈਣਾ ਸੀ ਕੋਈ ਨਾ ਕੋਈ। ਸੋਚਿਆ ਵੀ ਚਲੋ ਇਹੋ ਹੀ ਹੌਲਾ ਕੰਮ ਆ ਤੇ ਘਰੋਂ ਬਣਾ ਕੇ ਲੈ ਆਈਦੇ ਆ ਤੇ ਇੱਥੇ ਆਣ ਕੇ ਵਰਤਾ ਦਈਦੇ ਆ, ਤੇ ਇਹ ਹੁਣ ਘਰ ਦਾ ਗੁਜ਼ਾਰਾ ਤੇ ਕਰਨਾ ਸੀ, ਪਰਿਵਾਰ ਤੇ ਚਲਾਉਣਾ ਸੀ। ਕਈ ਵੈਸੇ ਕਹਿ ਦਿੰਦੇ ਆਣ ਕੇ ਭਾਜੀ ਵੀ ਇਹ ਤੇ ਕੰਮ ਭਈਆਂ ਵਾਲਾ ਵਾ, ਤੇ ਕੋਈ ਗੱਲ ਨਹੀਂ, ਕੰਮ ਕੋਈ ਛੋਟਾ ਵੱਡਾ ਨਹੀਂ ਆ ਭਈਆਂ ਵਾਲਾ, ਤੇ ਫਿਰ ਕੀ ਆ, ਜੋ ਪੰਜਾਬੀ ਦੇ ਬਾਹਰ ਜਾ ਕੇ ਇੰਨਾ ਵੱਡੇ ਕੰਮ ਕਰਨ ਦੇ ਆ ਤੇ ਇਹ ਤੇ ਫਿਰ ਪੰਜਾਬੀ ਕਿਉਂ ਨਹੀਂ ਕਰ ਸਕਦਾ? ਪੰਜਾਬੀ ਤੇ ਕਰ ਹੀ ਸਕਦਾ ਕੰਮ, ਹਰ ਕੋਈ ਕਰ ਸਕਦਾ ਹੈ।
ਆਪਣਾ ਸਮਾਨ ਸਾਰਾ ਤਿਆਰ ਆਪ ਹੀ ਕਰਦੇ ਹੋ ਕਿ ਘਰ ਦੇ ਵੀ ਸਾਥ ਦਿੰਦੇ?
ਨਹੀਂ, ਘਰ ਦੇ ਸਾਥ ਦਿੰਦੇ ਆ ਤਾਂ ਇਹ ਇਕੱਲੇ ਬੰਦੇ ਦਾ ਤੇ ਕੰਮ ਨਹੀਂ ਜੇ ਹੈਗਾ ਭਾਜੀ। ਸਵੇਰੇ ਸਾਰਾ ਮਾਲ ਤਾਜ਼ਾ, ਸਵੇਰੇ ਮਿਰਚਾਂ ਅਚਾਰ ਜੋ ਸਵੇਰੇ ਹੀ ਬਣਾਉਣਾ ਵਾ। ਸੱਚੇ ਪਾਤਸ਼ਾਹ ਦੀ ਕਿਰਪਾ। ਕਈ ਤੇ ਖੁਦ ਆਪ ਆਣ ਕੇ ਵੇਖ ਕੇ ਨਾ ਤੇ ਬਹੁਤ ਖੁਸ਼ ਹੋ ਜਾਂਦੇ ਆ, ਤੇ ਕਈ ਜਿਹੜੇ ਆ, ਕਈ ਜਿਨ੍ਹਾਂ ਨੂੰ ਆਦਤ ਪਈ ਆ, ਉਹ ਇੱਥੇ ਖਲੋਣਗੇ ਵੀ, ਜਦੋਂ ਵੇਖਣਗੇ ਨਾ ਵੀ ਪੰਜਾਬੀ ਦੀ ਆ।
ਤੇ ਜਿਹੜਾ ਵੀਰ ਕੰਮ ਕਰਦਾ ਪਿਆ ਨਾ, ਉਹ ਬਹੁਤ ਹੀ ਵਧੀਆ ਕੰਮ ਕਰਦਾ ਪਿਆ। ਮਿਹਨਤ ਮਜ਼ਦੂਰੀ ਕਰਨਾ ਵੀਰ ਜੀ ਕੋਈ ਮਾੜੀ ਗੱਲ ਨਹੀਂ ਆ, ਮਾੜੀ ਗੱਲ ਨਹੀਂ ਆ। ਤੇ ਵੀਰ ਨੇ ਜੇ ਇਹ ਕੰਮ ਚੁਣਿਆ ਵਾ, ਇਹਦੀ ਮਿਹਨਤ ਆ ਵੀਰ ਜੀ।
ਕਹਿੰਦੇ ਹਨ ਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ ਹੁੰਦਾ। ਮਿਹਨਤ ਕਰ ਦੋ ਤਾਂ ਸੱਚੀ ਸੁੱਚੀ ਕਮਾਈ ਦੇ ਨਾਲ ਚੰਗਾ ਗੁਜ਼ਾਰਾ ਵੀ ਕਰ ਸਕਦੇ ਹਾਂ। ਗੱਲ ਕੀਤੀ ਜਾਵੇ ਤਾਂ ਅੱਜ ਐਸੀ ਹੀ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜੀ ਤਸਵੀਰ ਹੈ ਇੱਕ ਪੰਜਾਬੀ ਵਿਅਕਤੀ ਦੀ, ਜੋ ਕਿ ਬਟਾਲਾ ਦੇ ਅਲੀਵਾਲ ਫਲਾਈਓਵਰ ਦੇ ਥੱਲੇ ਇਹ ਰੇਹੜੀ ਲਗਾ ਕੇ ਮਿਹਨਤ ਕਰ ਰਿਹਾ ਹੈ। ਅਕਸਰ ਹੀ ਤੁਸੀਂ ਇਹ ਰੇਹੜੀਆਂ ਇਸ ਤਰੀਕੇ ਦੀਆਂ ਦੇਖੀਆਂ ਹੋਣਗੀਆਂ, ਇਹਨਾਂ ਰੇਹੜੀਆਂ ਉੱਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨਜ਼ਰ ਆਉਂਦੇ ਹੋਣਗੇ। ਜਗ੍ਹਾ ਜਗ੍ਹਾ ਤੇ ਤੁਸੀਂ ਇਸ ਤਰੀਕੇ ਦੀਆਂ ਛੋਲੇ ਭਟੂਰੇ, ਕੁਲਚੇ ਛੋਲਿਆਂ ਦੀਆਂ ਰੇਹੜੀਆਂ ਦੇਖੀਆਂ ਹੋਣਗੀਆਂ, ਜਿਨ੍ਹਾਂ ਦੇ ਉੱਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਹਨ। ਪਰ ਇਹ ਮਿਹਨਤ ਦੀ ਇੱਕ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਜਿਹੜੀ ਕਿ ਕਹਿੰਦੇ ਹਨ ਕਿ ਪੰਜਾਬੀ ਮਿਹਨਤ ਤੋਂ ਕਦੀ ਡਰਦੇ ਨਹੀਂ ਹਨ। ਸਿੰਘ ਨੂੰ ਕਿੰਗ ਕਿਉਂ ਕਿਹਾ ਜਾਂਦਾ ਹੈ, ਉਸ ਦੀ ਇਹ ਤਸਵੀਰ ਹੈ। ਇਹ ਸਿੰਘ ਸਾਹਿਬ ਇੱਥੇ ਛੋਲੇ ਭਟੂਰਿਆਂ ਦੀ, ਕੁਲਚੇ ਛੋਲਿਆਂ ਦੀ ਰੇਹੜੀ ਲਗਾਉਂਦੇ ਹਨ, ਰੋਜ਼ਾਨਾ ਹੀ ਘਰੋਂ ਨਿਕਲਦੇ ਹਨ। ਦੋ ਬੇਟੀਆਂ ਹਨ, ਪਤਨੀ ਹੈ, ਮਾਤਾ ਹੈ, ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਇਹ ਕੰਮ ਸ਼ੁਰੂ ਕੀਤਾ ਹੈ। ਇਸੇ ਕਾਰਨ ਹੀ ਮੈਂ ਸ਼ੁਰੂਆਤ ਤੇ ਕਿਹਾ ਸੀ ਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ ਹੁੰਦਾ।
ਇਹ ਸਿੰਘ ਸਾਹਿਬ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਪਹਿਲਾਂ ਕੰਮ ਹੋਰ ਕਰਦੇ ਸੀ, ਭਾਰਾ ਕੰਮ ਸੀ, ਤਬੀਅਤ ਖਰਾਬ ਹੁੰਦੀ ਹੈ, ਹਾਰਟ ਦੀ ਜਿਹੜੀ ਆ ਉਹ ਬਿਮਾਰੀ ਆਉਂਦੀ ਹੈ ਸਾਹਮਣੇ, ਸਟੰਟ ਪੈਂਦਾ ਹੈ। ਉਸ ਤੋਂ ਬਾਅਦ ਡਾਕਟਰ ਕਹਿ ਦਿੰਦੇ ਹਨ ਕਿ ਭਾਰਾ ਕੰਮ ਨਹੀਂ ਕਰਨਾ, ਪਰ ਇਹ ਸਿੰਘ ਸਾਹਿਬ ਹਨ ਕਿ ਭਾਰਾ ਕੰਮ ਤੇ ਛੱਡ ਦਿੱਤਾ, ਪਰ ਮਿਹਨਤ ਤੋਂ ਗੁਰੇਜ਼ ਨਹੀਂ ਕੀਤੀ, ਮਿਹਨਤ ਕਰਨੀ ਸ਼ੁਰੂ ਕੀਤੀ। ਇੱਥੇ ਇਹ ਆਪਣੇ ਸਾਇਕਲ ਦੇ ਉੱਤੇ ਸਾਰਾ ਸਮਾਨ ਲਗਾ ਕੇ ਲਿਆਉਂਦੇ ਹਨ, ਇੱਥੇ ਵੇਚਦੇ ਹਨ। ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਦੇ ਨਾਲ, ਕਿਉਂਕਿ ਇੱਥੇ ਆਏ ਹਾਂ, ਕੰਮ ਵੀ ਕਰ ਰਹੇ ਨੇ ਤੇ ਨਾਲ ਨਾਲ ਇਹਨਾਂ ਨਾਲ ਗੱਲ ਵੀ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਨ- ਦੇ ਵਿੱਚ ਰੁਕਾਵਟ ਨਾ ਪਵੇ। ਸਿੰਘ ਸਾਹਿਬ, ਆਪਣਾ ਨਾਮ ਕੀ ਹੈ ਜੀ ਤੇ ਪਿੰਡ ਕਿਹੜਾ ਆਪਣਾ?
ਪਿੰਡ ਮੇਰਾ ਧੌਲਪੁਰ ਜੀ, ਵਿਜੇ ਕੁਮਾਰ ਮੇਰਾ ਨਾਂ ਜੀ। ਹਾਂਜੀ।
ਤੇ ਵਿਜੇ ਕੁਮਾਰ, ਤੇ ਤੁਹਾਡਾ ਸਵਰੂਪ ਤੇ ਸਿੰਘਾਂ ਵਾਲਾ।
ਮਹਾਰਾਜ, ਪਹਿਲਾਂ ਮੈਂ ਮੋਨਾ ਸੀ ਨਾ, ਹੁਣ ਮੈਂ ਸਿੰਘ ਵੀ ਸੱਜਿਆ ਵਾਂ। ਹਾਂਜੀ ਹਾਂਜੀ।
ਇਹ ਧੌਲਪੁਰ ਪਿੰਡ ਕਿੰਨੀ ਕੁ ਦੂਰ ਪੈਂਦਾ, ਇੱਥੇ ਆਉਣ ਚ ਕਿੰਨੇ ਕਿਲੋਮੀਟਰ ਹੈ?
ਇਹ ਦੋ ਕੁ ਕਿਲੋਮੀਟਰ ਹੈਗਾ ਜੀ। ਹਾਂਜੀ ਹਾਂਜੀ।
ਇਹ ਕੰਮ, ਇਹੀ ਕੰਮ ਕਰਨ ਦੀ ਕਿਉਂ ਸੋਚ ਆਈ ਦਿਮਾਗ 'ਚ ਕਿ ਇਹੀ ਕੰਮ ਕਰਨਾ ਵਾ ਤੇ ਇਸੇ ਤਰੀਕੇ ਨਾਲ ਹੀ ਲੋਕਾਂ ਦੀ ਸੇਵਾ ਕਰਨੀ ਤੇ ਆਪਣੇ ਪਰਿਵਾਰ ਦਾ ਵੀ ਗੁਜ਼ਾਰਾ ਕਰਨਾ ਇਸੇ ਦੀ ਕਮਾਈ ਤੋਂ?
ਹਾਂਜੀ।
ਮੈਂ ਕਿਹਾ ਇਹ ਕਿੱਦਾਂ ਸੋਚ ਆ ਗਈ ਕਿ ਇਸੇ ਦੀ ਕਮਾਈ ਤੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ?
ਮਹਾਰਾਜ, ਕੰਮ ਕੰਮ ਤੇ ਕਰਨਾ ਹੀ ਪੈਣਾ ਸੀ ਕੋਈ ਨਾ ਕੋਈ। ਸੋਚਿਆ ਵੀ ਚਲੋ ਇਹੋ ਹੀ ਹੌਲਾ ਕੰਮ ਆ ਤੇ ਘਰੋਂ ਬਣਾ ਕੇ ਲੈ ਆਈਦੇ ਆ ਤੇ ਇੱਥੇ ਆਣ ਕੇ ਵਰਤਾ ਦਈਦੇ ਆ, ਤੇ ਇਹ ਹੁਣ ਘਰ ਦਾ ਗੁਜ਼ਾਰਾ ਤੇ ਕਰਨਾ ਸੀ, ਪਰਿਵਾਰ ਤੇ ਚਲਾਉਣਾ ਸੀ।
ਪਰਿਵਾਰ 'ਚ ਕੌਣ ਕੌਣ?
ਹਾਂਜੀ, ਅਸੀਂ ਦੋ ਮੇਰੀਆਂ ਬੇਟੀਆਂ ਨੇ, ਇੱਕ ਵਾਈਫ ਵਾ, ਮਾਤਾ ਵਾ, ਦੋ ਮਤਲਬ ਇੱਕ ਬ੍ਰਦਰ ਵਾ ਮੇਰਾ। ਹਾਂਜੀ।
ਬਿਲਕੁਲ, ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਕਹਿੰਦੇ ਹਨ ਕਿ ਕੰਮ ਤਾਂ ਕੋਈ ਨਾ ਕੋਈ ਕਰਨਾ ਹੀ ਹੈ ਤੇ ਇਸੇ ਕਾਰਨ ਇਸ ਕੰਮ ਨੂੰ ਚੁਣਿਆ ਤੇ ਇਹ ਕੰਮ ਸ਼ੁਰੂ ਕਰ ਦਿੱਤਾ। ਸਿੰਘ ਸਾਹਿਬ, ਪਹਿਲਾਂ ਜੇ ਅਕਸਰ ਵੇਖੀਏ ਤੇ ਇਹ ਜ਼ਿਆਦਾਤਰ ਕੰਮ ਪ੍ਰਵਾਸੀ ਮਜ਼ਦੂਰ ਹੀ ਕਰਦੇ ਆ।
ਹਾਂਜੀ।
ਜ਼ਿਆਦਾਤਰ ਕੰਮ ਤੇ ਇਹ ਪ੍ਰਵਾਸੀ ਮਜ਼ਦੂਰ ਹੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਮਜਬੂਰੀ ਹੀ ਸਾਡੀ, ਅਸੀਂ ਸੋਚਿਆ ਵੀ ਚਲੋ ਕੰਮ ਕਰ ਲੈਂਦੇ, ਕੰਮ ਤੇ ਕੋਈ ਵੱਡਾ ਛੋਟਾ ਨਹੀਂ ਹੈਗਾ। ਕਈ ਵੈਸੇ ਕਹਿ ਦਿੰਦੇ ਆਣ ਕੇ ਭਾਜੀ ਵੀ ਇਹ ਤਾਂ ਕੰਮ ਭਈਆਂ ਵਾਲਾ ਵਾ, ਤੇ ਕੋਈ ਗੱਲ ਨਹੀਂ, ਕੰਮ ਕੋਈ ਛੋਟਾ ਵੱਡਾ ਨਹੀਂ ਆ ਭਈਆਂ ਵਾਲਾ, ਤੇ ਫਿਰ ਕੀ ਆ, ਜੋ ਪੰਜਾਬੀ ਦੇ ਬਾਹਰ ਜਾ ਕੇ ਇੰਨਾ ਵੱਡੇ ਕੰਮ ਕਰਨ ਦੇ ਆ ਤੇ ਇਹ ਤੇ ਫਿਰ ਪੰਜਾਬੀ ਕਿਉਂ ਨਹੀਂ ਕਰ ਸਕਦਾ? ਪੰਜਾਬੀ ਤੇ ਕਰ ਹੀ ਸਕਦਾ ਕੰਮ, ਹਰ ਕੋਈ ਕਰ ਸਕਦਾ ਹੈ। ਤੇ ਆਪੋ ਆਪਣੀ ਸੋਚ ਹੁੰਦੀ ਹੈ ਭਾਜੀ। ਤੇ ਬਾਕੀ ਇਹ ਆ ਵੀ ਸਾਫ ਸੁਥਰਾ ਮਾਲ ਬਣਾਈਦਾ ਵਾ, ਸਾਫ ਸੁਥਰਾ ਮਾਲ ਬਣਾ ਕੇ ਅਰਦਾਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਭੋਗ ਲਾ ਕੇ ਫਿਰ ਵਰਤਾਇਆ ਜਾਂਦਾ ਵਾ। ਹਾਂਜੀ।
ਕਿੰਨੇ ਵਜੇ ਆ ਜਾਂਦੇ ਤੇ ਕਿੰਨੇ ਵਜੇ ਤੱਕ ਰਹਿੰਦੇ?
ਇਹ ਭਾਜੀ ਮੈਂ ਇੱਥੇ ਚਾਰ ਸਾਢੇ ਚਾਰ ਵਜੇ ਤੱਕ ਰਹਿੰਦਾ ਜੀ। ਇੱਥੇ ਦਸ ਵੱਜ ਜਾਂਦੇ ਆਉਂਦਿਆਂ ਜੀ।
ਸਵੇਰੇ ਦਸ ਵਜੇ ਆਉਂਦੇ ਆ ਤੇ ਚਾਰ ਵਜੇ ਤੱਕ ਰਹਿੰਦੇ ਨੇ। ਅ, ਭਾਜੀ, ਜੇ ਗੱਲ ਕੀਤੀ ਜਾਵੇ ਤਾਂ ਹੋਰ ਵੀ ਕੋਈ ਨਾ ਕੋਈ ਜ਼ਰੂਰ ਕੰਮ ਤੁਸੀਂ ਕਰ ਸਕਦੇ ਸੀ, ਇਹੀ ਕਿਉਂ ਚੁਣਿਆ ਗਿਆ? ਜਾਂ ਪਹਿਲਾਂ ਕਿਹੜਾ ਕੰਮ ਕਰਦੇ ਸੀ ਜਿਹੜਾ ਤੁਹਾਨੂੰ ਛੱਡਣਾ ਪਿਆ?
ਪਹਿਲਾਂ ਭਾਜੀ ਮੈਂ ਵੀ ਡੰਗਰਾਂ ਦਾ ਕੰਮ ਸੀ, ਦੂਜਾ ਭਾਰਾ ਕੰਮ ਸੀ ਰੇੜੇ ਘੋੜੇ ਦਾ। ਮੁੜ ਕੇ ਬਿਮਾਰ ਹੋਣ ਦੇ ਨਾਲ ਬਿਮਾਰ ਹੋਣ ਦੇ ਨਾਲ ਮੇਰੇ ਪੇਸਮੇਕਰ ਪਿਆ ਵਾ ਤੇ ਡਾਕਟਰਾਂ ਨੇ ਕਿਹਾ ਵੀ ਇਹ ਕੰਮ ਨਹੀਂ ਕਰਨਾ, ਭਾਰਾ ਕੰਮ ਤੇ ਕਈ ਕੁਹਾੜੇ ਦਾ ਕੰਮ ਹੀ ਨਹੀਂ ਕਰਨਾ ਹੈਗਾ। ਤੇ ਮਤਲਬ ਕੰਮ ਕੋਈ ਮੈਂ ਭਾਰਾ ਕਰ ਨਹੀਂ ਸਕਦਾ। ਅੱਠ ਨੌ ਮਹੀਨੇ ਮੈਂ ਘਰੇ ਹੀ ਰਿਹਾ ਵਾਂ। ਦਵਾਈ ਅਜੇ ਵੀ ਮੇਰੀ ਦਵਾਈ ਚੱਲਦੀ ਆ। ਹਾਂਜੀ, ਤੇ
ਇਸ ਕੰਮ ਤੋਂ ਫਿਰ ਇਸ ਕੰਮ ਤੋਂ ਗੁਜ਼ਾਰਾ ਚੱਲ ਜਾਂਦਾ ਪਰਿਵਾਰ ਦਾ? ਕਿਉਂਕਿ ਤੁਸੀਂ ਦੱਸਿਆ ਦੋ ਬੇਟੀਆਂ।
ਰੁਪਈਆ ਪੰਜ ਸੌ ਬਣ ਜਾਂਦਾ ਜੀ। ਹਾਂਜੀ ਹਾਂਜੀ, ਜਿੰਨਾ ਕੁ ਮਾਲ ਲਈਦਾ ਸਾਫ ਸੁਥਰਾ ਹਿਸਾਬ ਦਾ ਮਾਲ ਲਈਦਾ, ਇਹ ਨਹੀਂ ਵੀ ਵੱਧ ਬਣਾ ਲਈਏ ਅਗਲੇ ਦਿਨ ਚਲਾਈਏ ਨਾ, ਉਹ ਕੰਮ ਨਹੀਂ ਹੈਗਾ। ਸਾਫ ਸੁਥਰਾ ਮਾਲ ਬਣਾਈਦਾ ਵਾ ਵੀ ਜਿੰਨਾ ਕੁ ਆਪਣਾ ਇੱਥੇ ਗੁਜ਼ਾਰਾ ਹੋ ਜੇ, ਜਿੰਨਾ ਕੁ ਮਤਲਬ ਚੱਲ ਸਕੇ।
ਕਿੰਨਾ ਕੁ ਫਿਰ ਤੁਹਾਡੇ ਇਸ ਕੰਮ ਨੂੰ ਤੁਹਾਡੇ ਗ੍ਰਾਹਕਾਂ ਦਾ ਜਾਂ ਫਿਰ ਕਹਿ ਲਈਏ ਤੇ ਲੋਕਾਂ ਦਾ ਕਿੰਨਾ ਕੁ ਸਾਥ ਮਿਲ ਰਿਹਾ?
ਇਹ ਵੇਖੋ ਜੀ, ਇਹ ਆ ਹੁਣ ਤੇ ਚਲੋ ਮਹਾਰਾਜ ਦੀ ਕਿਰਪਾ ਵਾ, ਸੱਚੇ ਪਾਤਸ਼ਾਹ ਦੀ ਕਿਰਪਾ। ਕਈ ਤੇ ਖੁਦ ਆਪ ਆਣ ਕੇ ਵੇਖ ਕੇ ਨਾ ਤੇ ਬਹੁਤ ਖੁਸ਼ ਹੋ ਜਾਂਦੇ ਆ ਵੀਰ, ਤੁਹਾਡੇ ਵਰਗੇ ਵੀਰ ਤੇ ਬਹੁਤ ਖੁਸ਼ ਹੁੰਦੇ ਆ। ਤੇ ਕਈ ਜਿਹੜੇ ਆ, ਕਈ ਜਿਨ੍ਹਾਂ ਨੂੰ ਆਦਤ ਪਈ ਆ, ਉਹ ਇੱਥੇ ਖਲੋਣਗੇ ਵੀ, ਜਦੋਂ ਵੇਖਣਗੇ ਨਾ ਵੀ ਪੰਜਾਬੀ ਦੇ ਆ। ਤੇ ਕਈ ਵਾਰੀ ਇੱਥੇ ਇੱਕ ਦੋ ਬੰਦੇ ਆਏ ਵੀ ਆ, ਮੈਂ ਸਗੋਂ ਸਤਿ ਸ੍ਰੀ ਅਕਾਲ ਬੁਲਾਉਂਦਾ ਰਿਹਾ ਵੀ ਆ ਜਾਓ ਭਾਜੀ ਜੀ ਆਇਆਂ ਨੂੰ, ਤੇ ਉਹ ਵੇਖ ਕੇ ਸੋਚ ਕੇ ਤੇ ਜਾ ਕੇ ਮੁੜ ਕੇ ਉੱਥੇ ਖਾਂਦੇ ਆ। ਤੇ ਸਾਨੂੰ ਕੋਈ ਟੈਨਸ਼ਨ ਨਹੀਂ, ਜੋ ਗੁਰੂ ਰਾਮਦਾਸ ਜੀ ਨੇ ਦੇਣਾ ਵਾ ਉਹ ਤੇ ਦੇ ਹੀ ਦੇਣਾ ਵਾ। ਹਾਂਜੀ,
ਤੇ ਜਿਹੜੀ ਕਮਾਈ ਹੁੰਦੀ ਆ ਉਹ ਉਹ ਪੰਜ ਸੌ ਰੁਪਈਆ ਤੁਸੀਂ ਦੱਸਿਆ ਵੀ ਪੰਜ ਸੌ ਰੁਪਈਆ ਕਮਾ ਲੈਂਦੇ ਰੋਜ਼ ਦਾ, ਸੰਤੁਸ਼ਟੀ ਆ ਫਿਰ?
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ ਜਾਂਦੇ ਆ, ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ। ਹਾਂਜੀ,
ਘਰੋਂ ਕਿੰਨਾ ਕੁ ਸਾਥ ਮਿਲਦਾ ਫਿਰ ਜਦੋਂ ਸਮਾਨ ਸਾਰਾ ਤਿਆਰ ਆਪ ਹੀ ਕਰਦੇ ਕਿ ਘਰ ਦੇ ਵੀ ਸਾਥ ਦਿੰਦੇ?
ਨਹੀਂ, ਘਰ ਦੇ ਸਾਥ ਦਿੰਦੇ ਆ, ਤਾਂ ਹੀ ਇਹ ਇਕੱਲੇ ਬੰਦੇ ਦਾ ਤੇ ਕੰਮ ਨਹੀਂ ਜੇ ਹੈਗਾ ਭਾਜੀ। ਸਵੇਰੇ ਸਾਰਾ ਮਾਲ ਤਾਜ਼ਾ, ਸਵੇਰੇ ਮਿਰਚਾਂ ਅਚਾਰ ਜੋ ਸਵੇਰੇ ਹੀ ਬਣਾਉਣਾ ਵਾ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਭਟੂਰੇ ਵੀ, ਚਣੇ ਵੀ, ਅਚਾਰ ਵੀ, ਮੂਲੀ ਵੀ ਕੱਟਣੀ ਆ, ਜੋ ਵੀ ਇਹ ਸਾਰਾ ਸਿਸਟਮ ਸਵੇਰੇ ਹੀ ਤਿਆਰ ਕਰਨਾ ਵਾ। ਹਾਂਜੀ
ਤੇ ਤੁਹਾਨੂੰ ਕਦੀ ਕਿਸੇ ਨੇ ਆ ਕੇ ਕਿਹਾ ਇੱਥੇ ਕਿ ਸਿੰਘ ਸਾਹਿਬ ਆ ਕਿਹੜਾ ਕੰਮ ਕਰੀ ਜਾਂਦੇ ਹੋ, ਕੋਈ ਹੋਰ ਕਰ ਲੈਂਦੇ?
ਹਾਂਜੀ ਹਾਂਜੀ, ਕਿਹਾ ਜੇ ਕਿ ਬੜੇ ਜਣੇ ਕਹਿੰਦੇ ਆ ਇਹ ਕਿਹੜਾ ਕੰਮ ਕਰ ਲਿਆ ਤੂੰ। ਜਦੋਂ ਮੈਂ ਦੋ ਚਾਰ ਦਿਨ ਹੋਏ ਸੀ ਇੱਥੇ ਖਲੋਂਦਿਆਂ ਤੇ ਮੈਨੂੰ ਪੁੱਛਿਆ ਗਿਆ, ਤੇ ਮੈਂ ਵੀ ਮਜਬੂਰੀ ਆ, ਕਰਨਾ ਤੇ ਪੈਣਾ ਹੀ ਆ। ਤੇ ਲੋਕੀ ਕਈ ਕਹਿੰਦੇ ਇਹ ਤਾਂ ਭਈਆਂ ਵਾਲਾ ਕੰਮ ਸੀ, ਤੂੰ ਕਿਹੜਾ ਕੰਮ ਫੜ ਲਿਆ, ਕੋਈ ਹੋਰ ਕੋਈ ਕੰਮ ਕਰ ਲੈਣਾ ਸੀ। ਤੇ ਮੈਂ ਭਾਜੀ ਜਦੋਂ ਜਾਂਦਾ ਰਿਹਾ ਵਾਂ, ਕਈਆਂ ਦੇ ਫੈਕਟਰੀਆਂ 'ਚ ਵੀ ਜਾ ਕੇ ਆਵਾਂ ਵੀ ਮੈਨੂੰ ਮਤਲਬ ਅੱਠ ਨੌ ਹਜ਼ਾਰ ਤੇ ਮਹੀਨੇ ਤੇ ਰੱਖ ਲੈਣਗੇ, ਮਤਲਬ ਕਿਸੇ ਦੇ ਮਤਲਬ ਚੌਂਕੀਦਾਰਾ ਕਰ ਲਾਂ। ਪਰ ਜਦੋਂ ਮੈਂ ਕਿਸੇ ਨੂੰ ਆਪਣੀ ਹਾਲਤ ਦੱਸਣਾ ਵਾਂ ਤਾਂ ਪੰਜਾਬੀ ਜਿਹੜਾ ਨਾ ਕੋਈ ਇੰਨੀ ਨਹੀਂ ਕਰਦਾ ਹੈਗਾ ਵੀ ਮੈਂ ਆਪਣੇ ਇਹਨੂੰ ਮਤਲਬ ਰੱਖ ਸਕਾਂ, ਕਿਉਂਕਿ ਕਿਸੇ ਨੇ ਭਾਰਾ ਕੰਮ ਜੇ ਕੋਈ ਕਰਾਇਆ ਤਾਂ ਮੈਂ ਤਾਂ ਪਹਿਲਾਂ ਖੁਦ ਕਹਿ ਦਿੰਦਾ ਵੀ ਮੈਂ ਭਾਰਾ ਕੰਮ ਨਹੀਂ ਜੇ ਕਰਨਾ ਹੈਗਾ, ਮੈਂ ਮਤਲਬ ਕੋਈ ਹੌਲਾ ਕੰਮ ਕਰ ਸਕਦਾ ਵਾਂ। ਤੇ ਉਹ ਫਿਰ ਮਨਾ ਕਰ ਦਿੰਦੇ ਸੀ। ਤੇ ਫਿਰ ਸੋਚਿਆ ਕੁਝ ਨਾ ਕੁਝ ਕਰਨਾ, ਫਿਰ ਆਪਣਾ ਹੀ ਰੁਜ਼ਗਾਰ 'ਚੋਂ।
ਆਪਣੇ ਕੰਮ ਵਰਗਾ ਕੰਮ।
ਹਾਂਜੀ, ਆਪਣੇ ਵਰਗੇ ਕੰਮ ਵਰਗਾ ਕੋਈ ਕੰਮ ਨਹੀਂ ਆ।
ਨਾਲੇ ਕਹਿੰਦੇ ਨਾ ਮਿਹਨਤ ਨੂੰ ਮਿਹਣਾ ਨਹੀਂ,
ਮਿਹਨਤ ਨੂੰ ਮਿਹਣਾ ਨਹੀਂ ਹੁੰਦਾ। ਹਾਂਜੀ,
ਇਹ ਅੱਗੇ ਹੱਥ ਨਹੀਂ ਅੱਡਣੇ ਪੈਂਦੇ।
ਹੱਥ ਨਹੀਂ ਅੱਡਣੇ ਪੈਂਦੇ, ਨਹੀਂ ਅੱਡਣੇ ਪੈਂਦੇ।
ਬਿਲਕੁਲ, ਤੁਸੀਂ ਦੇਖਿਆ ਕਿ ਸਿੰਘ ਸਾਹਿਬ ਜਿਨ੍ਹਾਂ ਦੇ ਵੱਲੋਂ ਇੱਥੇ ਇਹ ਕੰਮ ਸ਼ੁਰੂ ਕੀਤਾ ਗਿਆ ਹੈ, ਪਹਿਲਾਂ ਕਹਿੰਦੇ ਹਨ ਕਿ ਕਲੀਨ ਸੇਵ ਸਨ ਕਿਉਂਕਿ ਨਾਮ ਵਿਜੇ ਕੁਮਾਰ ਹੈ, ਪਰ ਉਸ ਤੋਂ ਬਾਅਦ ਸਿੰਘ ਸਜੇ ਤੇ ਸਿੰਘ ਰੂਪ ਧਾਰ ਕੇ ਤੇ ਇਹ ਕੰਮ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਕਹਿੰਦੇ ਨੇ ਸ੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਹੈ, ਸਵੇਰੇ ਅਰਦਾਸ ਕਰਕੇ ਘਰੋਂ ਨਿਕਲਦਾ ਹਾਂ, ਗੁਰੂਆਂ ਨੂੰ ਭੋਗ ਲਵਾ ਕੇ ਨਿਕਲਦਾ ਹਾਂ, ਤਾਂ ਮੇਰੇ ਇਸ ਕੰਮ 'ਚ ਦਿਨ ਬ ਦਿਨ ਬਰਕਤ ਹੀ ਪੈਂਦੀ ਨਜ਼ਰ ਆ ਰਹੀ ਹੈ। ਨਾਲ ਹੀ ਕਹਿੰਦੇ ਹਨ ਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ ਹੈ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ, ਆਪਣਾ ਕੰਮ ਹੈ, ਜੋ ਵੀ ਬਚਦਾ ਹੈ ਉਸ ਨਾਲ ਪਰਿਵਾਰ ਦਾ ਗੁਜ਼ਾਰਾ ਚੰਗਾ ਚੱਲ ਰਿਹਾ ਹੈ। ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਇਹ ਵੀ ਜ਼ਰੂਰ ਦੱਸ ਰਹੇ ਹਨ ਕਿ ਪੰਜਾਬੀ ਘੱਟ ਮਦਦ ਕਰਦੇ ਹਨ, ਕਿਉਂਕਿ ਜਦੋਂ ਦੇਖਦੇ ਹਨ ਕਿ ਇੱਕ ਪੰਜਾਬੀ ਕੁਲਚੇ ਛੋਲੇ ਵੇਚ ਰਿਹਾ ਹੈ ਤਾਂ ਇਹਨਾਂ ਕੋਲੋਂ ਕੁਲਚੇ ਛੋਲੇ ਖਾਣ 'ਚ ਗੁਰੇਜ਼ ਕਰਦੇ ਹਨ। ਅਸੀਂ ਵੀ ਇਹੀ ਬੇਨਤੀ ਕਰਾਂਗੇ ਕਿ ਅਗਰ ਕੋਈ ਪੰਜਾਬੀ ਕੰਮ ਕਰ ਰਿਹਾ ਹੈ, ਮਿਹਨਤ ਕਰ ਰਿਹਾ ਹੈ, ਤਾਂ ਉਸ ਦਾ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਉਸ ਦਾ ਦਿਲ ਆਪਣੇ ਕੰਮ 'ਚ ਲੱਗਾ ਰਹੇ। ਭਾਈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਵੱਲ, ਕਿਸ ਤਰੀਕੇ ਨਾਲ ਮਿਹਨਤ ਕਰ ਰਹੇ?
ਵੀਰ ਜੀ, ਬਹੁਤ ਵਧੀਆ ਲੱਗਾ ਵੀਰ ਜੀ ਮੇਰਾ। ਮੈਂ ਵੈਸੇ ਬਟਾਲੇ ਤੋਂ ਵਾਂ, ਮੈਂ ਅਸਾਮ ਕੰਮ ਕਰਦਾ ਵਾਂ, ਤੇ ਜਦੋਂ ਇਹਨਾਂ ਦੀ ਵੀਡੀਓ ਵੇਖੀ ਮੈਂ, ਮੈਨੂੰ ਬਹੁਤ ਵੀ ਚੰਗਾ ਲੱਗਾ ਕਿ ਮੈਂ ਵੀਰ ਜਦੋਂ ਮੈਂ ਬਟਾਲੇ ਸ਼ਹਿਰ 'ਚ ਮੈਂ ਆਪਣੇ ਆਵਾਂਗਾ, ਸਭ ਤੋਂ ਪਹਿਲਾਂ ਵੀਰ ਜੀ ਨੂੰ ਮਿਲ ਕੇ ਆਵਾਂਗਾ ਤੇ ਇਹਨਾਂ ਕੋਲ ਖਾ ਕੇ ਆਵਾਂਗਾ।
ਸਾਥ ਦੇਣਾ ਵੀ ਬਣਦਾ।
ਮੈਂ ਵੀਰ ਜੀ ਪੂਰਾ ਸਾਥ ਆਪਣੇ ਵੀਰ ਭਰਾਵਾਂ ਦਾ ਸਾਥ ਦੇਣਾ ਬਣਦਾ ਏ, ਤੇ ਜਿਹੜਾ ਵੀਰ ਕੰਮ ਕਰਦਾ ਪਿਆ ਨਾ, ਉਹ ਬਹੁਤ ਹੀ ਵਧੀਆ ਕੰਮ ਕਰਦਾ ਪਿਆ। ਮਿਹਨਤ ਮਜ਼ਦੂਰੀ ਕਰਨਾ ਵੀਰ ਜੀ ਕੋਈ ਮਾੜੀ ਗੱਲ ਨਹੀਂ ਹੈ, ਮਾੜੀ ਗੱਲ ਨਹੀਂ ਹੈ। ਤੇ ਵੀਰ ਨੇ ਜੇ ਇਹ ਕੰਮ ਚੁਣਿਆ ਵਾ, ਇਹਦੀ ਮਿਹਨਤ ਆ ਵੀਰ ਜੀ। ਬਹੁਤ ਚੰਗਾ ਲੱਗਾ ਸਾਨੂੰ ਇੱਥੇ ਆ ਕੇ। ਮੈਂ ਤਾਂ ਚੇਚਾ ਵੀਰ ਜੀ ਅਸਾਮ ਤੋਂ ਵੀਡੀਓ ਵੇਖ ਕੇ, ਕਿਸੇ ਵੀਰ ਨੇ ਇਹਦੀ ਵੀਡੀਓ ਪਾਈ ਸੀ ਭਾਈ ਉਹਨਾਂ ਦੀ। ਮੈਂ ਜਦੋਂ ਵੀ ਬਟਾਲੇ ਸ਼ਹਿਰ ਚ ਆਇਆ ਨਾ, ਮੈਂ ਵੀਰ ਕੋਲ ਪਹਿਲਾਂ ਕੁਲਚੇ ਛੋਲੇ ਖਾ ਕੇ ਆਉਣੇ ਆ, ਹੋਰ ਕਿਉਂ ਖਾਣੇ, ਪਰ ਵੀਰ ਕੋਲ ਖਾ ਕੇ ਆਉਣੇ ਆ। ਹਾਂਜੀ ਵੀਰ ਜੀ।
ਚਾਹੀਦਾ ਵੀ ਆ ਵੀਰ ਜੀ, ਸਾਥ ਦੇਣਾ ਵੀ ਚਾਹੀਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਈ? ਤੁਸੀਂ ਸਿੰਘ ਸਾਹਿਬ, ਤੁਸੀਂ ਤੇ ਛਕੇ ਆ ਇਹਨਾਂ ਦੇ ਕੋਲ ਕੁਲਚੇ ਛੋਲੇ।
ਨਹੀਂ ਭਾਜੀ, ਬਹੁਤ ਵਧੀਆ ਕੁਆਲਿਟੀ ਵੀ ਹੈ, ਕੁਆਲਿਟੀ ਵੀ ਹੈ, ਸਾਫ ਸੁਥਰਾ ਹੈ ਬਿਲਕੁਲ, ਖਾਣ 'ਚ ਮਜ਼ਾ ਵੀ ਹੈ, ਟੇਸਟ ਵੀ ਹੈ। ਬਾਕੀ ਇਹ ਹੈ ਕਿ ਸਾਡੀ ਤਾਂ ਸਾਰਿਆਂ ਨੂੰ ਇਹੋ ਹੀ ਰਿਕੁਐਸਟ ਹੁੰਦੀ ਹੈ ਕਿ ਵਧੀਆ ਖਾਓ ਆਪਣੀ ਸਿਹਤ ਵਾਸਤੇ। ਤੁਸੀਂ ਦੇਖੋ, ਅਗਲੇ ਦੀ ਕੁਆਲਿਟੀ ਦੇਖੋ, ਸਫਾਈ ਦੇਖੋ, ਦੇਖ ਕੇ ਫੇਰ ਖਾਓ।
ਨਾਲੇ ਖਾਸ ਕਰਕੇ ਪੰਜਾਬੀ ਨੇ ਪੰਜਾਬੀ ਦਾ ਸਾਥ ਦੇਣਾ ਚਾਹੀਦਾ।
ਨਹੀਂ, ਜ਼ਰੂਰੀ ਜ਼ਰੂਰੀ ਹਰ ਇੱਕ ਨੂੰ ਚਾਹੀਦਾ ਵਾ, ਇਹ ਪ੍ਰਵਾਸੀਆਂ ਨੂੰ ਵੀ ਚਾਹੀਦਾ ਕਿ ਅਸੀਂ ਜੇ ਅਸੀਂ ਪੰਜਾਬੀਆਂ ਨੂੰ ਖਿਲਾ ਰਹੇ ਹਾਂ ਨਾ, ਤੇ ਅਸੀਂ ਸਾਫ ਸਫਾਈ ਦਾ ਧਿਆਨ ਕਰੀਏ, ਕਿਉਂਕਿ ਉਹ ਸਫਾਈ ਉਨੀ ਨਹੀਂ ਦੇ ਰਹੇ ਜਿੰਨੀ ਸਾਨੂੰ ਚਾਹੀਦੀ ਹੈ। ਅੱਜ ਕੱਲ੍ਹ ਲੋਕੀ ਇਹ ਫਾਸਟ ਫੂਡ ਨਾਲ ਜ਼ਿਆਦਾ ਬਿਮਾਰ ਹੋ ਰਹੇ ਆ, ਪਰ ਜੇ ਫਾਸਟ ਫੂਡ 'ਚ ਸਫਾਈ ਹੋਏ ਤਾਂ ਫਿਰ ਕੁਛ ਵੀ ਨਹੀਂ ਹੈ। ਸਾਫ ਸਫਾਈ ਹੋਏ ਤਾਂ ਬੰਦੇ ਦਾ ਹਰ ਇੱਕ ਦਾ ਮਨ ਕਰਦਾ ਖਾਣ ਨੂੰ।
ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਇਹ ਸਿੰਘ ਸਾਹਿਬ, ਜਿਨ੍ਹਾਂ ਦਾ ਨਾਮ ਤਾਂ ਜ਼ਰੂਰ ਵਿਜੇ ਕੁਮਾਰ ਹੈ, ਪਰ ਸਿੰਘ ਸੱਜੇ ਹਨ ਤੇ ਸ੍ਰੀ ਗੁਰੂ ਰਾਮਦਾਸ ਜੀ ਦਾ ਆਸਰਾ ਲੈ ਕੇ, ਓਟ ਆਸਰਾ ਲੈ ਕੇ ਘਰੋਂ ਨਿਕਲਦੇ ਹਨ। ਆਪਣਾ ਇਹ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਹੈ ਤਾਂ ਇੱਥੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਹਨ। ਸ਼ੁਰੂਆਤ ਇਸੇ ਕਰਕੇ ਕੀਤੀ ਸੀ ਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ ਹੈ। ਜ਼ਰੂਰਤ ਹੈ ਐਸੇ ਪੰਜਾਬੀਆਂ ਦੀ, ਐਸੇ ਮਿਹਨਤੀ ਲੋਕਾਂ ਦੀ ਮਦਦ ਕਰਨ ਦੀ, ਤਾਂ ਕਿ ਉਹ ਵੀ ਚੰਗਾ ਗੁਜ਼ਾਰਾ ਕਰ ਸਕਣ ਤੇ ਅੱਗੇ ਵੱਧ ਸਕਣ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।